ਗੋਰਿਆਂ ਦੀ ਧਰਤੀ ਤੇ ਤਿਆਰੀ, ਹੁਣ ਭਾਰਤ ਨੂੰ POWE LIFTING 'ਚ ਵਿਸ਼ਵ ਚੈਂਪੀਅਨ ਬਣਾਉਣ ਦਾ ਸੁਪਨਾ ਹੈ। ਹੁਸ਼ਿਆਰਪੁਰ ਤੋਂ 30 ਸਾਲ ਪਹਿਲਾਂ England ਵਸਣ ਵਾਲੇ ਧਰਮਿੰਦਰ ਸ਼ਰਮਾ ਦੇ ਬੇਟੇ ਨੇ ਭਾਰਤ ਨੂੰ ਵਿਸ਼ਵ ਚੈਂਪੀਅਨ ਬਣਾਉਣ ਦਾ ਸੁਪਨਾ ਦੇਖ ਕੇ ਪਰਿਵਾਰ ਦੀ ਖੁਸ਼ੀ ਨੂੰ ਚਾਰ ਗੁਣਾ ਵਧਾ ਦਿੱਤਾ ਹੈ।
ਅੱਜ ਮੈਂ ਕਹਿ ਸਕਦਾ ਪੂਰੇ ਹੁਸ਼ਿਆਰਪੁਰ ਲਈ, ਪੂਰੇ ਪੰਜਾਬ ਲਈ, ਪੂਰੇ ਹੀ ਹਿੰਦੁਸਤਾਨ ਦੇ ਲਈ ਬੜੇ ਹੀ ਸਾਡੇ ਮਾਣ ਵਾਲੀ ਗੱਲ ਹੈ। ਔਰ ਸਾਡੇ ਬਹੁਤ ਹੀ ਸਵਰਗੀ ਮਦਨ ਲਾਲ ਜੀ, ਜਿਨ੍ਹਾਂ ਦਾ ਪਰਿਵਾਰ ਇਹ ਜਿਹੜਾ ਬੈਠਾ, ਉਹਨਾਂ ਦਾ ਇਹ ਪੋਤਾ, ਇਹਨੇ ਜਿਹੜਾ ਹੁਸ਼ਿਆਰਪੁਰ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ, ਅਜੇ ਸ਼ਰਮਾ ਜੀ ਨੇ। ਔਰ ਇਹ ਮਾਣ ਪ੍ਰਾਪਤ ਹੋਇਆ ਸਾਡੇ ਛੋਟੇ ਬ੍ਰਦਰ ਧਰਮਿੰਦਰ ਜੀ, ਬੱਬੂ ਜੀ ਜਿਨ੍ਹਾਂ ਨੂੰ ਅਸੀਂ ਕਹੀਦਾ, ਉਹਨਾਂ ਦਾ ਬੇਟਾ ਇਹ। ਔਰ ਇਹਨਾਂ ਦੀ ਦਾਦੀ ਕੁਸ਼ਲਿਆ ਜੀ, ਜਿਹੜਾ ਆਂਟੀ ਦਾ, ਇਸ ਪਰਿਵਾਰ ਦਾ ਇਹ ਜਿਹੜਾ ਸਾਰਾ ਕ੍ਰੈਡਿਟ ਹੁੰਦਾ ਨਾ ਜੀ, ਇਹ ਦਾਦਾ ਦਾਦੀ ਨੂੰ ਜਾਂਦਾ। ਵੱਡੀ ਗੱਲ ਇਹ ਆ, ਮੈਂ ਤਾਂ ਇਹ ਗੱਲ ਕਹਿ ਸਕਦਾ, ਦਾਦਾ ਜੀ ਨਹੀਂ ਹੈ ਪਰ ਨਾਮ ਰੌਸ਼ਨ ਹੈ, ਬੜੇ ਤਗੜੇ ਆਦਮੀ ਸੀਗੇ। ਦਾਦੀ ਬੈਠੀ ਆ ਬਹੁਤ, ਮਤਲਬ ਜਿਹਨੂੰ ਉਹਨਾਂ ਦਬਕਾ ਮਾਰਦਾ ਨਾ ਸਾਡੇ ਵਰਗੇ ਨੂੰ ਵੀ ਉਹਨੂੰ ਬਹਿਣਾ ਪੈਣਾ ਉੱਥੇ। ਤੋ ਇਸ ਬੱਚੇ ਨੇ ਸਾਰੀ ਦੁਨੀਆ ਦੇ ਵਿੱਚ ਸਾਡੇ ਹੁਸ਼ਿਆਰਪੁਰ ਦਾ ਨਾਮ ਮਾਣ ਪ੍ਰਾਪਤ ਕੀਤਾ। ਔਰ ਜਿੱਥੇ ਕ੍ਰਿਸ਼ਨਾ ਨਗਰ ਦਾ ਵੀ ਮੈਂ ਕਹਿੰਦਾ ਬਹੁਤ ਵੱਡਾ ਨਾਂ ਹੋਇਆ, ਜਿੱਥੇ ਦੇ ਇਹ ਸਾਰਾ ਪਰਿਵਾਰ ਹੈ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਇਹਦੇ ਲਈ ਇਹ ਕਹਿ ਸਕਦਾ ਸਾਡਾ ਫਖਰ ਨਾਲ ਸੀਨਾ ਚੌੜਾ ਹੋਇਆ ਇਸ ਬੱਚੇ ਨੂੰ ਦੇਖ ਕੇ ਵੀ। ਮੈਂ ਪਹਿਲੀ ਵਾਰੀ ਮਿਲਿਆ, ਲੱਗੀ ਬਾਕੀ ਸਾਰੇ ਪਰਿਵਾਰ ਦੇ ਨਾਲ ਮੇਰਾ ਬੜਾ ਨਾਪਤਾ, ਉਹਦਾ ਮੈਨੂੰ ਪਤਾ ਲੱਗਦਾ ਰਹਿੰਦਾ ਸੀ, ਪਰ ਅੱਜ ਮਿਲਣ ਦਾ ਮੌਕਾ ਮੈਨੂੰ ਅੱਜੇ ਮਿਲਿਆ ਇਹਦੇ ਨਾਲ।
ਸਰ, ਜਿੱਦਾਂ ਇਹਨਾਂ ਦੀ ਜੰਪਲ England ਹੋਈ ਹੈ।
ਜੀ।
ਇਹਨਾਂ ਨੇ England ਵੱਲ, ਤੁਸੀਂ ਕੋਸ਼ਿਸ਼ ਕਰੋਗੇ ਕਿ ਮਤਲਬ ਇੰਡੀਆ ਵੱਲੋਂ ਵੀ ਆ ਕੇ ਆਪਣਾ ਦਮਖਮ ਦਿਖਾਉਣ?
ਜੀ। ਹਾਂ, ਦੇਖੋ, ਇਹ ਭਾਰਤ ਸਰਕਾਰ ਦੇ ਲਈ ਵੀ ਇੱਕ ਵੱਡੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਦੋਂ ਚਾਹੇ England 'ਚ ਇਹਨਾਂ ਦਾ ਜੰਮ ਪਲ ਆ, ਲੇਕਿਨ ਭਾਰਤ ਸਰਕਾਰ ਦੀ ਇੱਕ ਜ਼ਿੰਮੇਵਾਰੀ, ਪੰਜਾਬ ਗੌਰਮੈਂਟ ਦੀ, ਸਾਡਾ ਬਹੁਤ ਮਾਣ ਵਧਿਆ ਮੈਂ ਕਹਿ ਸਕਦਾ ਇਹਦੇ ਨਾਲ। ਔਰ ਖਾਸ ਤੌਰ ਤੇ ਸਾਰੀ ਟੀਮ ਬੈਠੀ ਹੈ ਇੱਥੇ, ਕਨੂ ਡੋਗਰਾ ਜੀ ਜਿਹੜੇ ਇਹ ਸਾਡੇ ਆਫੀਸਰ ਹੈ, ਹੁਸ਼ਿਆਰਪੁਰ ਦਾ ਮਾਨ ਸਨਮਾਨ ਹੈ ਇਹ, ਕਿਉਂਕਿ ਇਹ ਸਪੋਰਟਸਮੈਨ ਆ ਸਾਰਾ ਪਰਿਵਾਰ। ਇਹਦਾ ਇਹ ਜਿਹੜਾ ਤਾਇਆ ਵਿੱਕੀ, ਉਹਦਾ ਵੀ ਉਹ ਇਹ ਸਾਰੀ ਟੀਮ ਸੀ, ਕਿਉਂਕਿ ਸਪੋਰਟਸਮੈਨਾਂ ਦੀ ਟੀਮ ਸੀ। ਅੱਗਾ ਬੱਚਾ ਉਸੀ ਸਮਝ ਦੇ ਨਾਲ ਐਡਾ ਵੱਡਾ ਸਪੋਰਟਸਮੈਨ ਨਿਕਲਿਆ ਦੁਨੀਆ ਦੇ ਵਿੱਚ, ਕਿਉਂਕਿ 365 ਕਿਲੋ ਦੀ ਸਨੈਚ ਜਿਹੜੀ ਹੈ ਬੜੀ ਵੱਡੀ ਗੱਲ ਹੁੰਦੀ ਹੈ। ਸਾਡੇ ਲਈ ਕਿੰਨੀ ਕੁ ਫਖਰ ਦੀ ਗੱਲ ਹੈ, ਕਿੱਡਾ ਹੁਸ਼ਿਆਰਪੁਰ ਦਾ ਇਹ 'ਚ ਚਿਹਰਾ ਆ। ਲੇਕਿਨ ਮੈਂ ਤਾਂ ਕਹਿੰਦਾ ਵੀ ਇਹ ਸਾਡਾ ਨੈਸ਼ਨਲ ਮੀਡੀਆ ਦੇ ਉੱਤੇ ਇਹ ਜਿਹੜਾ ਸੀਗਾ ਜਾਣਾ ਚਾਹੀਦਾ। ਲੇਕਿਨ ਆਉਣ ਵਾਲੇ ਟਾਈਮ ਨੂੰ ਆਪਾਂ ਡੈਫੀਨੇਟਲੀ ਇੱਕ ਇੱਦਾਂ ਦਾ ਪ੍ਰੋਗਰਾਮ ਕਰਾਂਗੇ ਜਿੱਥੇ ਇਸ ਬੱਚੇ ਦੀ ਇੰਟਰੋਡਕਸ਼ਨ ਇੰਟਰਨੈਸ਼ਨਲੀ ਆਲਰੇਡੀ ਹੈਗੀ ਹੈ, ਲੇਕਿਨ ਹੁਸ਼ਿਆਰਪੁਰ ਵੱਲੋਂ ਔਰ ਸਾਡੇ ਵੱਲੋਂ ਵੀ ਇੱਕ ਇੰਟਰੋਡਕਸ਼ਨ ਜਾਣੀ ਚਾਹੀਦੀ ਸੀ। ਤਾਂ ਜ਼ਰੂਰ ਆਉਣ ਵਾਲੇ ਟਾਈਮ ਨੂੰ ਹੁਣ ਜਿੰਨਾ ਕਿ ਇਹਨਾਂ ਕੋਲ ਟਾਈਮ ਹੋਏਗਾ, ਕਿਉਂਕਿ ਵਰਲਡ ਚੈਂਪੀਅਨਸ਼ਿਪ ਖੇਲਣ ਜਾਣਾ ਇਹਨਾਂ ਨੇ, ਉਹ ਵੀ ਸਾਡੇ ਲਈ ਫਖਰ ਦੀ ਗੱਲ ਹੋਣੀ ਹੈ। ਤੇ ਮੇਰੇ ਸਾਰਾ ਹੀ ਹੁਸ਼ਿਆਰਪੁਰ ਦਾ ਸਾਰਾ ਇਹਨਾਂ ਦਾ ਪਰਿਵਾਰ ਬੈਠਾ, ਖਾਸ ਤੌਰ ਤੇ ਮੇਰੇ ਮੀਡੀਆ ਦੇ ਸਾਰੇ ਹੀ ਬੜੇ ਸੁਲਝੇ ਹੋਏ ਸਾਥੀ, ਮਿਸ਼ਰਾ ਜੀ, ਹਜ਼ਾਰੀ ਜੀ, ਸਾਰੇ ਸਾਥੀ ਜਿਹੜੇ ਬਹੁਤ ਸੁਲਝੇ ਹੋਏ ਹੈਂ।
ਕੋਚ ਸਾਹਿਬ ਸੋਢੀ ਸਾਹਿਬ।
ਹਾਂ, ਸੋਢੀ ਸਾਹਿਬ, ਸੋਢੀ ਸਾਹਿਬ ਸਾਡੇ ਸ਼ਹਿਰ ਦਾ ਮਾਣ ਹੈ। ਮੇਰੇ ਨਾਲ ਮੇਅਰ ਸਾਹਿਬ ਬੈਠੇ ਆ। ਸੋ ਇਹ ਸਾਡੇ ਲਈ ਸਾਰਿਆਂ ਦੇ ਬਹੁਤ ਫਖਰ ਦੀ ਗੱਲ ਆ ਸਾਡੇ ਸਾਰਿਆਂ ਲਈ। ਔਰ ਸੋਢੀ ਸਾਹਿਬ ਕਿਉਂਕਿ ਸ਼ਹਿਰ ਦੀ ਪਹਿਲਾਂ ਆਪਣੇ ਵੇਲੇ ਸਪੋਰਟਸਮੈਨ ਰਹੇ ਆ, ਇਹਨਾਂ ਨੇ ਵਿੱਕੀ ਵਰਗੇ ਦੇ ਤਾਏ ਨੂੰ ਸਾਰਿਆਂ ਨੂੰ ਤਕੜੇ ਕੀਤਾ, ਕਨੂ ਵਰਗੇ ਬੰਦੇ ਇਹਨਾਂ ਤੋਂ ਜੂਨੀਅਰ ਸੀਗੇ ਲੇਕਿਨ ਨਿਕਲੇ ਸਾਡੇ ਅੱਜ ਬੜੇ ਆਫੀਸਰ ਆ, ਪੰਜਾਬ ਦੇ ਮਾਨ ਸ਼ਾਨ ਹੈ। ਸੋ ਇਹ ਸਾਰੇ ਹੀ ਸਾਥੀ ਸਪੋਰਟਸਮੈਨ ਪਰਿਵਾਰ ਆ ਮੈਂ ਕਹਿ ਸਕਦਾ, ਇਸ ਕਰਕੇ ਬੱਚਾ ਜਿਹੜਾ ਹੈ ਇੱਥੇ ਤੱਕ ਪਹੁੰਚਾ। ਸੋ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਮੁਬਾਰਕਾਂ, ਸਾਰੇ ਹੁਸ਼ਿਆਰਪੁਰ ਸ਼ਹਿਰ ਨੂੰ ਮੁਬਾਰਕਾਂ।
ਅਚੀਵਮੈਂਟ ਸਰ, ਅਚੀਵਮੈਂਟ ਦੱਸੋ ਸਰ, ਤੁਸੀਂ ਦੱਸੋ।
I'm Ajay Sharma.
You are playing in England. How you can brief?
I was selected to the British team for the European and the World Championships, but I relinquished my spot on the squad for the opportunity to represent India internationally. I think the British team is very well established and it's a very strong team, but I've always wanted to represent India, my home country, internationally.
ਉਧਰ ਚੱਲ, ਦੰਦੀ ਹੈ ਤੈਨੂੰ।
And I just want to show that Indians can be strong, vegetarians can be strong. So that's my aim.
Okay. Carry on.
Yeah. So I got into powerlifting watching my dad training in the gym. He's twice national champion of judo in India, so we've always been very active. So I just wanted to be like my father.
Next.
Next key.
ਇਹ ਸੋ ਜਦ ਪਹਿਲੀ ਵਾਰ ਤੁਸੀਂ ਜਿੱਤੇ ਹੋ ਗੇਮ, ਕਿੱਦਾਂ ਮਹਿਸੂਸ ਕੀਤਾ ਤੇ ਇਹ ਕੀ ਕਿਹੜੀ ਕਿਹੜੀ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਇਹ ਕਿਹੜੀ ਤੁਸੀਂ England ਦੀ ਗੱਲ ਕਰਦੇ?
ਹਾਂਜੀ, England.
England.
So first time I won.
How you felt when you become a British champion first time?
Yeah, so I won the Junior British Championship the first time, and it felt great, but I always wanted to come and lift in India. So recently, 2 days ago, I lifted in the Indian Nationals and I set all four national records, and that was in Hyderabad in South India. So I'm very proud. I'm probably more proud of that than the British wins.
How many championship they won England?
In England, I've won the English Championships twice. I've won the British twice, and I've won the regional a few times also.
Now you are playing the Indian team.
What is
Yes.
Does agree with you Indian government?
Sorry?
Indian government does agree with you?
Yeah.
Yeah.
Yeah, so it was a long process to swap teams. So because I am a citizen of India, I'm an overseas citizen of India, so I'm able to lift for the Indian team.
हमारे पास OCI card है।
Yeah. I'm able to lift for the Indian team. I'm able to represent India internationally.
Your diet plan is like a vegetarian, your father said.
Vegetarian, yeah.
Describe about that.
So I have a lot of oats, a lot of dairy, just traditional Indian food, nuts and dal and stuff like that.
Nuts, nuts,
So it's possible to get protein in, but it's you just have to be more conscious about getting protein in, and it's still definitely possible to maintain muscle mass with a vegetarian diet.
desi ghee,
ਹੁਣ ਤੁਸੀਂ ਦੁਬਾਰਾ ਪਾਰਟੀਸਪੇਟ ਕਰਨ ਜਾਣਾ ਹੈ ਜਿਹੜਾ ਜੂਨ ਦੇ ਵਿੱਚ, 22 ਜੂਨ ਨੂੰ, ਤੇ ਇਹ ਮਤਲਬ ਕਿੰਨੇ ਸਾਲਾਂ ਦੇ ਵਿੱਚ ਆਉਂਦਾ ਹੈ ਜਾਂ ਇੱਕ ਵਾਰ ਜਾਂ 4
ਹਰ ਇੱਕ ਸਾਲ।
Iqbal, yeah, it happens.
ਸਾਲ 'ਚ, 5 ਸਾਲ 'ਚ?
So the World Championship happens every year. It changes countries every year. So this year it's in Lithuania, which is in Europe. So I will be lifting on the 22nd of June in Lithuania, and I'll be representing India, and I hope to bring some medals back to India.
What's your aim?
My ultimate aim is to be world champion, but for now I'm just focusing on improving my total.
Take India forward, take India forward.
Yeah, I'll say that.
India ਦੇ ਵਿੱਚ ਵੀ ਉਹ ਕੋਈ ਇਹਨਾਂ ਨੇ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਹੈ?
ਇਹ ਹੁਣ ਨੈਸ਼ਨਲ ਜਿੱਤ ਕੇ ਆਏ ਨਾ।
ਹਾਂਜੀ, ਉਹਦੇ ਬਾਰੇ ਵੀ।
So I competed in Hyderabad, the Indian National Championships. So during this competition, I did a national record squat, national record bench, national record deadlift, and I therefore set the national record total.
total,
So I've set all four national totals, and subsequently I've been nominated to the national Indian team. So therefore I'll be representing India internationally in 2 months' time.
ਮਤਲਬ ਕਿ ਜਿੰਨੇ ਵੀ ਰੈਕੋਰਡ ਸੀਗੇ ਸਾਰੇ ਤੋੜ ਦਿੱਤੇ ਆ।
Now how many golds you win?
4।
How many gold? Yeah. So I won four gold medals. So I've won one for bench, one for squat, one for deadlift, and then one overall total as well. So that's four gold medals.
Weight lifting ਦਾ ਓਵਰਆਲ ਸਟੇਟਸ ਕੀ ਆ ਪੂਰੇ ਇੰਡੀਆ ਦੇ ਵਿੱਚ? ਕਿੰਨੀ ਕੁ ਵਧੀਆ ਗੇਮ ਨੂੰ ਮੰਨਿਆ ਜਾਂਦਾ, ਜਿਵੇਂ ਤੁਸੀਂ ਪਹਿਲੇ ਗੱਲ ਕਰ ਰਹੇ ਸੀ?
ਜਿਹੜੀ ਪਾਵਰ ਲਿਫਟਿੰਗ ਓਵਰਆਲ ਇੰਡੀਆ ਦੇ ਵਿੱਚ ਹੈਗੀ ਆ, ਇਹ ਬਹੁਤ ਸੋਹਣੀ ਹੁਣ ਇਸ ਵੇਲੇ ਪਿਕ ਹੋ ਰਹੀ ਆ, ਪਰ ਜਿਹੜੇ ਸਾਡੇ ਮੁੰਡੇ ਆ ਇਸ ਵੇਲੇ ਉਸ ਜਿਹੜੇ ਯੂਰਪੀਅਨ ਵਰਲਡ ਸਟੈਂਡਰਡ ਦੇ ਹੈ ਨਹੀਂ।
ਜਿਹੜਾ ਕਿ ਤੁਸੀਂ ਦੇਖੋਗੇ ਅੱਗੇ ਜਾ ਕੇ ਜਿਹੜੀ ਵਰਲਡ ਚੈਂਪੀਅਨਸ਼ਿਪ ਹੋਣੀ ਆ, ਉਹਦੇ ਵਿੱਚ ਇੰਡੀਆ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਬੰਦੇ ਦੋ ਤਿੰਨ ਹੀ ਮਿਲੂਗੇ ਤੁਹਾਨੂੰ, ਪੂਰੀ ਟੀਮ ਨਹੀਂ ਮਿਲੂਗੀ ਤੁਹਾਨੂੰ। ਜਿਹਦਾ 10-12 ਬੰਦਿਆਂ ਦੀ ਟੀਮ ਹੁੰਦੀ ਆ, ਦੋ ਚਾਰ weight category ਵਾਲੇ ਮਿਲੂਗੇ ਤੁਹਾਨੂੰ।
ਕਿੰਨਾ ਮਾਣ ਮਹਿਸੂਸ ਕਰ ਰਹੇ ਹੋ ਤੁਸੀਂ ਕਿ ਤੁਹਾਡਾ ਬੇਟਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ?
ਮਾਣ ਮੈਨੂੰ ਇਹ ਮਹਿਸੂਸ ਹੋ ਰਿਹਾ ਜੀ, ਜਦੋਂ ਇਹ ਪਹਿਲੀ ਵਾਰ ਬ੍ਰਿਟਿਸ਼ ਚੈਂਪੀਅਨ ਵੀ ਬਣਿਆ ਸੀਗਾ ਤੇ ਬੜਾ ਮੈਂ ਪ੍ਰਾਊਡ ਸੀਗਾ, ਕਿਉਂਕਿ ਆਮ ਅ ਪ੍ਰਾਊਡ ਫਾਦਰ, ਹੈ ਨਾ। ਜਦੋਂ ਹੁਣ ਇਹਨੇ ਜਦੋਂ ਡਿਸਾਈਡ ਕੀਤਾ, ਮੈਂ ਨਹੀਂ ਇਹਨੂੰ ਫੋਰਸ ਕੀਤਾ ਵੀ ਤੂੰ ਇੰਡੀਆ ਨੂੰ ਰਿਪਰੈਜ਼ੈਂਟ ਕਰ, ਇਹ ਆਪੇ ਚਾਹੁੰਦਾ ਸੀਗਾ ਕਰਨਾ। ਪਰ ਜਦੋਂ ਇਹਨੇ ਇੰਨੀ ਗੱਲ ਮੈਨੂੰ ਕਹੀ ਵੀ ਡੈਡ, ਵੀ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ, ਕਿਉਂਕਿ ਮੈਂ ਖੁਦ ਨੈਸ਼ਨਲ ਚੈਂਪੀਅਨ ਰਹਿ ਚੁੱਕਾ ਇੰਡੀਆ ਦੇ ਵਿੱਚ। ਜਦੋਂ ਇਹਨੇ ਇੰਨੀ ਗੱਲ ਕਹੀ ਤਾਂ ਬਸ ਫਿਰ ਉਹ ਤੁਸੀਂ ਆਪ ਸੋਚ ਲਓ ਵੀ ਇੱਕ ਬਾਪ ਵਾਸਤੇ ਉਹਦਾ ਵੀ ਜਿਹੜੀਆਂ ਖੁਸ਼ੀ ਦੀਆਂ ਸੀਮਾ ਹੁੰਦੀਆਂ, ਬੰਦਾ ਪਾਰ ਕਰ ਜਾਂਦਾ ਫਿਰ, ਹੈ ਨਾ। ਫਿਰ ਮੈਂ ਬੜਾ ਪ੍ਰਾਊਡ ਹੋਇਆ ਤੇ ਬਹੁਤ ਜ਼ਿਆਦਾ।